ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ, ਮਿੰਨੀ ਫਾਰਮ ਆ ਬਾਈਆਂ ਦਾ ਘਰ ਦੇ ਵਿੱਚ ਬਣਾਇਆ ਵਾ ਜਮਾ। ਤੇ ਸਾਹਮਣੇ ਸਕਰੀਨ ਤੇ ਜਿਹੜੀ ਵੈੜ ਦੇਖ ਰਹੇ ਆ, ਇਹ ਹੈਗੇ ਸੇਲ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਵਿੰਦਰ ਹੈ ਜੀ।
ਨਾਮ ਹਰਵਿੰਦਰ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਭਦੌੜ ਸ਼ਹਿਰ ਦੇ ਨਾਲ ਲੱਗਦਾ ਪਿੰਡ ਆ ਗਿਆ ਹਨਾ।
ਜ਼ਿਲ੍ਹਾ ਬਰਨਾਲਾ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ ਜੀ?
ਪਚਾਨਵੇਂ ਜ਼ੀਰੋ ਬਾਰਾਂ ਜੀ, ਚੁਰਾਨਵੇਂ ਇੱਕ ਸੌ ਸਤਾਰਾਂ।
ਪਚਾਨਵੇਂ ਜ਼ੀਰੋ ਬਾਰਾਂ ਚੁਰਾਨਵੇਂ ਇੱਕ ਸੌ ਸਤਾਰਾਂ।
ਚੁਰਾਨਵੇਂ ਇੱਕ ਸੌ ਸਤਾਰਾਂ ਜੀ।
ਤੇ ਬਾਈ ਜੀ ਜਿਹੜੀ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਇਹ ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ ਸੂ ਰਹੀ ਆ, ਆਪਣੀ ਘਰ ਦੀ ਜੰਪਲੀ ਆ ਜੀ।
ਘਰ ਦੀ ਘਰ ਦੀ ਜੀ, ਘਰ ਦੀ।
ਇਹ ਆਪ ਕਿਹੜੇ ਸੀਮਨ ਦੇ ਪਤਾ ਜੀ?
ਇਹ ਆਪ ਨਹੀਂ ਪਤਾ ਜੀ। ਇਹਦੇ ਹੁਣ ਜਿਹੜਾ ਲੱਗਿਆ ਵਾ ਉਹ ਏ ਬੀ ਐਸ ਦਾ ਹੌਟ ਸਟਾਰ।
ਅੱਛਾ, ਏ ਬੀ ਐਸ ਦਾ ਹੌਟ ਸਟਾਰ ਸੀਮਨ, ਉਹ ਤੋਂ ਗੱਭਣਾ।
ਹਾਂਜੀ।
ਤੇ ਅੱਜ ਸੂਣ ਦੇ ਵਿੱਚ ਇਹਦੇ ਦਿਨ ਕਿੰਨੇ ਬਾਕੀ ਰਹਿ ਗਏ?
ਬਸ ਪੰਜ ਸੱਤ ਦਿਨ ਲਊ ਜੀ।
ਅੱਛਾ, ਇੱਕ ਹਫ਼ਤਾ ਸੂਣ ਦੇ ਵਿੱਚ ਇਹਦਾ ਬਾਕੀ ਆ। ਤੇ ਦੂਜੇ ਸੂਏ ਬਾਈ ਜੀ ਦੁੱਧ ਕਿੰਨਾ ਚੋਇਆ ਪਿਆ ਇਹਦਾ?
ਦੂਜੇ ਸੂਏ ਨੇ ਦੇਤਾ ਪੱਚੀ ਲੀਟਰ।
ਅੱਛਾ, ਦੂਜੇ ਸੂਏ ਪੱਚੀ ਕਿਲੋ ਦੁੱਧ ਆਪਣੇ ਕੋਲ ਪੀਕ ਤੇ ਚਲੀ ਗਈ ਆ।
ਚੱਲੀ ਗਈ।
ਤੇ ਅੱਜ ਰਹਿ ਗਿਆ ਹਫ਼ਤਾ ਸੂਣ ਚ ਬਾਕੀ। ਏ ਬੀ ਐਸ ਦਾ ਹੌਟ ਸਟਾਰ ਸੀਮਨ ਆ, ਉਹਦੇ ਤੋਂ ਹੈਗੀ ਆ ਗੱਭਣ। ਤੇ ਕਿੰਨਾ ਕੁ ਟਾਈਮ ਹੋ ਗਿਆ ਮੰਨ ਲਾ ਡਰਾਈ ਕਰੀ ਨੂੰ ਇਹਨੂੰ ਜੀ?
ਇਹਨੂੰ ਹੋ ਗਏ ਹੋਣਗੇ ਜੀ ਢਾਈ ਮਹੀਨੇ ਹੋ ਗਏ।
ਅੱਛਾ, ਢਾਈ ਕੁ ਮਹੀਨੇ ਪਹਿਲਾਂ ਆਪਾਂ ਦੁੱਧ ਡਰਾਈ ਕਰਤੀ। ਤੇ ਜੋ ਡਰਾਈ ਕਰਿਆ, ਟੂਬਾ ਵਗੈਰਾ ਚੜਾ ਕੇ ਥਣ ਥਣ ਓਕੇ ਜੀ ਬਿਲਕੁਲ?
ਜਮਾ ਜਮਾ ਹੀ ਸਹੀ।
ਠੀਕ ਹੈ। ਚਵਾਈ ਜਿਵੇਂ ਆਪਾਂ ਦੇਖਦੇ ਪਏ ਥਾਣੇ ਦਾ, ਚਾਹੇ ਕੋਈ ਵੀ ਹੱਥੀਂ ਕਰ ਲੇ ਮਸ਼ੀਨੀ, ਵੀ ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ ਹਨਾ ਜੀ।
ਹੂੰ ਹੂੰ। ਹਾਂ, ਆਪਾਂ ਮਸ਼ੀਨ 'ਤੇ ਚੁਣਿਆ ਨੇ।
ਜੈਨੂਅਨ ਤੀਜਾ ਸੂਆ ਸੂਰੀ ਆ।
ਹਾਂਜੀ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
ਮੁੱਲ ਪਚਾਨਵੇਂ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ ਜੀ ਹਾਂ।
ਤੇ ਕਹਿੰਦਾ ਆਪਾਂ ਬਾਕੀ ਹੁਣ ਜਿਵੇਂ ਮੂਹਰੇ ਰੁੱਤ ਆ ਗਈ, ਚੰਗੀ ਠੰਡੀ ਰੁੱਤ ਆ ਗਈ ਹਨਾ, ਵੀ ਅੰਦਾਜ਼ਾ ਮੰਨ ਕੇ ਚੱਲੇ ਵੀ ਹਾਈਐਸਟ ਵੀ ਪੱਚੀ ਦਾ ਦੂਜੇ ਸੂਏ ਦੁੱਧ ਚੋਈ ਲਿਆ ਆਪਾਂ ਇਹਦਾ।
ਹਾਂ ਜੀ ਹਾਂ।
ਤੇ ਬਾਕੀ ਇਹਦੇ ਨਾੜਾਂ ਨੂੜਾਂ ਦੀ ਗੱਲ ਕਰੀਏ, ਹਵਾਨੇ ਤੇ ਖੈਰ ਚੰਗੀ ਆ ਹਨਾ।
ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਇਹਦਾ?
ਇਹ ਛੱਬੀ ਸਤਾਈ ਲੀਟਰ ਪਾ ਦੂ, ਮੂਹਰੇ ਠੰਡ ਆਉਂਦੀ ਹੈ।
ਠੀਕ ਆ, ਮੂਹਰੇ ਠੰਡ ਹੁੰਦੀ ਆ, ਕਹਿੰਦਾ ਆਪਾਂ ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ, ਬਾਕੀ ਅਗਲੇ ਦੀ ਸੇਵਾ ਤੇ ਫੀਡ ਵਗੈਰਾ ਤੇ ਮੇਨਟੇਨ ਆ ਹਨਾ, ਵੀ ਪੱਚੀ ਤੋਂ ਵੱਧ ਵੱਧ ਵਾਲੀ ਹੈਗੀ ਆ ਜਮਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹੈਗੀ ਹੈ।
ਸੋ ਵੀਰੋ ਠੰਡੀ ਸੀਲ ਦਾ ਦੇਖੋ ਵੀਰੇ, ਕੋਈ ਅੰਤ ਹੀ ਨਹੀਂ, ਜਿਵੇਂ ਮਰਜ਼ੀ ਹੱਥ ਬੱਲਾ ਫੇਰੀ ਚੱਲੋ ਹਨਾ। ਤੇ ਨਿਆਣੇ ਨੂੰ ਨਾ ਵਧੀਆ ਪਾਉਂਦੀ ਆ ਜਮਾ।
ਪੂਰਾ ਪੂਰਾ ਵਧੀਆ ਜੀ।
ਧੋਰ ਦੀ ਬਾਈ ਗੇੜਾ ਕਢਾ ਦੀ ਇਹਦਾ। ਤੇ ਰੇਟ ਕਰਿਆ ਬਾਨਵੇਂ ਹਜ਼ਾਰ ਰੁਪਈਆ, ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਜੀ ਪਚਾਨਵੇਂ।
ਮਾਨਤਾਨ ਇਹਦੇ ਵਿੱਚੋਂ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬੈਠ ਦਾ ਲੇਵਾ ਵਗੈਰਾ ਦੇਖੋ ਯਾਰ, ਸੋਹਣਾ ਸਾਫ ਸੁਥਰਾ ਫਾੜੀ ਵਾਲਾ ਲੇਵਾ। ਤੇ ਜੈਨੂਅਨ ਤੀਜਾ ਸੂਆ ਸੂਰੀ ਆ, ਏ ਬੀ ਐਸ ਦਾ ਹੌਟ ਸਟਾਰ ਸੀਮਨ ਆ, ਉਹਦੇ ਤੋਂ ਗੱਭਣਾ ਹਨਾ।
ਹਾਂਜੀ।
ਸੋ ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕੀਤੀ ਆ। ਸੋ ਬੈੜ ਤੁਸੀਂ ਦੇਖ ਸਕਦੇ ਹੋ, ਸੂਣ ਦੇ ਵਿੱਚ ਇੱਕ ਹਫ਼ਤਾ ਇਹਦਾ ਰਹਿ ਗਿਆ ਬਾਕੀ। ਅੱਗੇ ਵੀਰੇ ਸੱਤ ਸੌ ਚੁਤਾਲੀ ਟਰੈਕਟਰ ਦੇਖ ਰਹੇ ਆ ਆਪਾਂ ਹਨਾ। ਇਹ ਸਿੰਗਲ ਕਲੱਚ 'ਚ ਆ ਗਿਆ ਕਿ ਡਬਲ ਕਲੱਚ 'ਚ?
ਡਬਲ ਜੀ ਡਬਲ।
ਅੱਛਾ, ਡਬਲ ਕਲੱਚ 'ਚ ਆ ਗਿਆ। ਕਹਿੰਦਾ ਬਾਬ ਜਿਹੜਾ ਕੋਈ ਮਰਜ਼ੀ ਬਈ ਫਿਰ ਉੱਪਰ ਉੱਪਰ ਖਿੱਚੂਗਾ ਸਭ ਕੁਝ ਹਨਾ।
ਤੇ ਕਿਹੜਾ ਮਾਡਲ ਆ ਗਿਆ ਜੀ ਇਹ?
ਇਹ ਨੜਿਨਵੇਂ ਮਾਡਲ ਹੈ ਜੀ।
ਅੱਛਾ, ਨੜਿਨਵੇਂ ਮਾਡਲ, ਨੰਬਰ?
ਆ ਪੰਜਾਬ ਨੰਬਰ ਜੀ।
ਅੱਛਾ, ਨੰਬਰ ਪੰਜਾਬ ਨੰਬਰ ਆ, ਕਾਪੀ ਕੁਪੀ ਸਭ ਕੁਝ ਓਕੇ ਆ ਜੀ।
ਸਾਰਾ ਕੁਛ ਓਕੇ
ਤੇ ਇਹਦਾ ਮੁੱਲ ਬਾੜੀ ਕੀ ਰੱਖਿਆ?
ਇਹਦਾ ਇੱਕ ਤੀਹ ਹੈ ਜੀ।
ਅੱਛਾ, ਮੁੱਲ ਇਹਦਾ ਆ ਗਿਆ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਸੱਤ ਸੌ ਚੁਤਾਲੀ ਸਟਾਰਟਿੰਗ ਸਟੂਟਿੰਗ ਬਿਲਕੁਲ ਓਕੇ ਆ ਜਮਾ ਜੀ।
ਪੂਰੇ ਪੂਰੇ ਵਧੀਆ।
ਤੇ ਟਾਇਰ ਆਪਾਂ ਦੇਖ ਸਕਦੇ, ਟਾਇਰ ਥੋੜੇ ਮੰਨ ਕੇ ਚੱਲ ਵੀ ਹੈਗੇ ਹੈਗੇ ਇਹਦੇ ਜੀ, ਹੈਗੇ ਜਮਾ।
ਹਾਂ, ਟਾਇਰ ਤਾਂ ਜਵਾਨੀ ਕੀ ਹੈ।
ਕਹਿੰਦਾ ਆਪਾਂ ਤੀਹ ਕੁ ਪੈਸੇ ਟਾਇਰ ਆ ਹਨਾ।
ਹਾਂ,
ਇਹ ਆ ਗਿਆ ਤੇਰਾਂ ਟਾਇਰਾਂ 'ਚ, ਤੇਰਾਂ ਦੇ ਟਾਇਰਾਂ 'ਚ।
ਤੇਰਾਂ ਦੇ ਜੀ।
ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਸਵਰਾਜ ਸੱਤ ਸੌ ਚੁਤਾਲੀ ਦੇ ਵਿੱਚ ਇਹ ਆ ਗਿਆ ਆਪਣਾ, ਤਿੰਨ ਸਿਲੰਡਰ ਦੇ ਵਿੱਚ ਆ ਗਿਆ ਹਨਾ, ਡਬਲ ਕਲੱਚ ਦੇ ਵਿੱਚ। ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਪਚਾਨਵੇਂ ਜ਼ੀਰੋ ਬਾਰਾਂ ਜੀ, ਚੁਰਾਨਵੇਂ ਇੱਕ ਸੌ ਸਤਾਰਾਂ।
ਸੋ ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।